ਕੋਈ ਸੁਣਵਾਈ ਹੋ ਜੂ, ਇਹਨਾਂ ਨੂੰ ਐਮਸੀਆਂ ਨੂੰ ਘੇਰਨਾ ਪਊਗਾ, ਐਮਐਲਏ ਨੂੰ ਪੁੱਛਣਾ ਪਊ, ਐਮਐਲਏ ਦੇ ਆਪਦੇ ਵਾਰਗੇ ਮਤਲਬ ਪਾਣੀ ਖੜਾ। ਤਾਂ ਉਹਦੇ ਲਈ ਬੇਨਤੀ ਕਰਦੇ ਆ ਵੀ ਅੱਜ ਜਿੰਨੇ ਵੀ ਪਾਰਟੀ ਮੈਂਬਰ ਆਏ ਹੋ, ਉਹਨਾਂ ਦਾ ਫਰਜ਼ ਬਣਦਾ ਹੀ ਬਣਦਾ ਵੀ ਉਹ ਮਤਲਬ ਮੁਹੱਲਿਆਂ ਦੇ ਵਿੱਚ ਆਪਾਂ ਇਕੱਲਾ ਉਹਨਾਂ ਦਾ ਨਾ ਸੁਣੀਏ। ਅਗਲੇ ਜਨਮ ਤੇ ਲੋਕ ਸਤਸੰਗਾਂ 'ਚ ਜਾਂਦੇ ਨੇ ਵੀ ਅਗਲਾ ਜਨਮ ਸੁਧਾਰ ਲਈਏ। ਅਸੀਂ ਕਹਿੰਦੇ ਆ ਵੀ ਆਹ ਜਨਮ ਜਿਹੜੇ 'ਚ ਜਿਉਂ ਰਹੇ ਆ, ਅਗਲਾ ਤਾਂ ਕਿਸੇ ਨੇ ਦੇਖਿਆ ਨਹੀਂ, ਇਹ ਜਨਮ ਜ਼ਰੂਰ ਸੁਧਰ ਸਕਦਾ ਸਾਡਾ, ਉਹ ਮਤਲਬ ਵਧੀਆ ਬਣ ਸਕਦਾ। ਜਿਸ ਕਿਸਮ ਦੀ ਤਕਨੀਕ ਆ ਗਈ, AI ਜੀ ਟੈਕਨੋਲੋਜੀ ਆ ਗਈ ਆਰਟੀਫਿਸ਼ਲ, ਉਹਨੇ ਆਉਣ ਵਾਲੇ ਸਮੇਂ 'ਚ ਨੌਕਰੀਆਂ ਹੋਰ ਕੱਢਣ, ਮਤਲਬ ਵਿਹਲੇ ਕਰ ਦੇਣਾ ਪੜ੍ਹੇ ਲਿਖਿਆਂ ਨੂੰ। ਤਾਂ ਦੁਕਾਨਾਂ ਦੇ ਉੱਤੋਂ ਦੁਕਾਨਦਾਰਾਂ ਨੂੰ ਵਿਹਲੇ ਕਰ ਰਹੇ ਨੇ। ਉਹ ਬੰਦਿਆਂ ਨੂੰ ਪਤਾ ਨਹੀਂ ਲੱਗਦਾ ਵੀ ਇਹ ਸਾਡੇ ਇਹ ਰੁਜ਼ਗਾਰ ਜਾ ਕਿਉਂ ਰਹੇ ਨੇ, ਸਾਨੂੰ ਕੰਮ ਕਿਉਂ ਨਹੀਂ ਮਿਲ ਰਿਹਾ। ਤਾਂ ਉਹਦੇ ਲਈ ਅਸੀਂ ਜੇ ਮੁਹੱਲਿਆਂ 'ਚ ਜਾ ਕੇ ਲੋਕਾਂ ਨੂੰ ਸਮਝਾਵਾਂਗੇ ਤਾਂ ਇਹ ਗੱਲਾਂ ਅਸੀਂ ਸਮਝਾ ਸਕਦੇ ਹਾਂ। ਉਹ ਸਮਝਾਉਣਗੇ ਜਿਹੜੀਆਂ ਸਰਮਾਏਦਾਰ ਪਾਰਟੀਆਂ ਨੇ, ਪਹਿਲਾਂ ਕਾਂਗਰਸ ਰਾਜ ਕਰਦੀ ਰਹੀ ਹੈ, ਹੁਣ ਬੀਜੇਪੀ। ਉਹ ਸਮਝਾਉਣਗੇ ਵੀ ਤੁਹਾਡੀ ਕਿਸਮਤ ਮਾੜੀ ਹੈ, ਅਸੀਂ ਤਾਂ ਜੀ ਬਹੁਤ ਆ, ਖਜ਼ਾਨੇ 'ਚ ਪੈਸਾ ਹੈ ਨਹੀਂ, ਅਸੀਂ ਕਰੀਏ ਕੀ? ਤਾਂ ਤੁਸੀਂ ਮਤਲਬ ਸਾਰੇ ਦੁਨੀਆ ਦੇ ਵਿੱਚ ਹੀ ਮਹਿੰਗਾਈ ਆ, ਪੂਰੀ ਦੁਨੀਆ ਦੇ ਵਿੱਚ ਹੀ ਬੇਰੁਜ਼ਗਾਰੀ ਹੈ, ਇਕੱਲੇ ਦੇਸ਼ ਦੇ ਵਿੱਚ ਨਹੀਂ, ਸਾਰੀ ਦੁਨੀਆ 'ਚ ਭ੍ਰਿਸ਼ਟਾਚਾਰ ਆ, ਜਿਹਦੇ ਕਰਕੇ ਅਸੀਂ ਮਤਲਬ ਕੀ ਕਰ ਸਕਦੇ ਆ। ਪਰ ਆਪਾਂ ਨੂੰ ਇਹ ਸਮਝਾਉਣਾ ਪਊ ਵੀ ਇਹਨਾਂ ਸਾਰੀਆਂ ਚੀਜ਼ਾਂ ਦਾ ਹੱਲ ਹੈ। ਸਾਨੂੰ ਲੜਨ ਦੀ ਲੋੜ ਨਹੀਂ ਜਿੰਨਾ ਅਸੀਂ ਸੜਕਾਂ ਤੇ ਲੜਦੇ ਆ। ਰਾਜਨੀਤੀ ਜਦੋਂ ਆਉਂਦੀ ਆ, ਉਦੋਂ ਅਸੀਂ ਚੁੱਪ ਕਰਕੇ ਕੋਈ ਕਿੱਧਰ ਪਾ ਦਿੰਦਾ, ਕੋਈ ਕਿੱਧਰ ਪਾ ਦਿੰਦਾ। ਉਦੋਂ ਤੁਹਾਡੇ ਸਾਹਮਣੇ ਆ ਏਜੰਡੇ ਨਹੀਂ ਹੁੰਦੇ, ਨਾ ਮੁਲਾਜ਼ਮਾਂ ਦੇ ਲੀਡਰਾਂ ਸਾਹਮਣੇ, ਨਾ ਸਾਡੇ ਕਿਸਾਨ ਆਗੂਆਂ ਦੇ ਸਾਹਮਣੇ। ਉਦੋਂ ਅਸੀਂ ਕਹੀਏ ਸਾਡੇ ਘਰਾਂ ਤੱਕ ਆਉਂਦੇ ਨੇ, ਤਾਂ ਸਾਨੂੰ ਕਿਰਤੀ ਜਮਾਤ ਨੂੰ ਇਹ ਸਮਝਾਉਣਾ ਪਊ ਵੀ ਕੰਮ ਦੇ ਨਾਲ ਨਾਲ ਰਾਜਨੀਤਿਕ ਤੌਰ ਤੇ ਸਿਆਣੇ ਹੋ ਕੇ, ਜਥੇਬੰਦ ਹੋ ਕੇ ਸਵਾਲ ਪਾਣੀ ਦਾ, ਪੜ੍ਹਾਈ ਦਾ, ਦਵਾਈ ਦਾ, ਰੁਜ਼ਗਾਰ ਦਾ, ਇਹ ਸਵਾਲ ਸਾਨੂੰ ਏਜੰਡੇ ਤੇ ਲਿਆਉਣੇ ਪੈਣਗੇ। ਉਹ ਲਿਆਉਣਗੇ ਧਰਮ ਦਾ ਏਜੰਡਾ, ਉਹ ਲਿਆਉਣਗੇ ਤੁਹਾਨੂੰ ਮਤਲਬ ਇਲਾਕਿਆਂ ਦਾ ਏਜੰਡਾ, ਉਹ ਲਿਆਉਣਗੇ ਜਾਤ ਦਾ ਏਜੰਡਾ, ਕੋਈ ਨਾ ਕੋਈ ਇਹੋ ਜਿਹਾ ਏਜੰਡਾ ਖੜਾ ਕਰਦੇ ਨੇ, ਸਾਰੇ ਦੇਸ਼ ਨੂੰ ਦੋ ਹਿੱਸਿਆਂ 'ਚ ਵੰਡ ਦਿੰਦੇ ਨੇ। ਉਹਦੇ ਲਈ ਵੀ ਆਪਾਂ ਮੁਹੱਲਿਆਂ ਤੱਕ ਇਹੋ ਜਿਹਾ ਮਾਹੌਲ ਬਣਾਈਏ ਵੀ ਆਉਣ ਵਾਲੇ ਸਮੇਂ 'ਚ ਕੋਈ ਦੰਗਾ ਨਾ ਕਰਾ ਸਕਣ ਆਪਣੇ ਸ਼ਹਿਰ ਦੇ ਵਿੱਚ, ਜਿੱਥੇ ਆਪਾਂ ਇਜਲਾਸ ਕਰ ਰਹੇ ਹਾਂ। ਤੇ ਸਾਡਾ ਇਹ ਇਲਾਕਾ ਪਹਿਲਾਂ ਵੀ ਬਹੁਤ ਸੰਘਰਸ਼ੀਲ, ਮਤਲਬ ਅੰਦੋਲਨਾਂ ਦਾ ਮੋਹਰੀ ਰਿਹਾ। ਮਤਲਬ ਆਪਣੇ ਗਦਰ ਪਾਰਟੀ ਤੋਂ ਲੈ ਕੇ ਆਪਣੇ ਇਸ ਇਲਾਕੇ ਦੇ ਵਿੱਚ ਮੁਜ਼ਾਹਰਾ ਮੂਵਮੈਂਟ ਬਹੁਤ ਜ਼ਬਰਦਸਤ ਮੂਵਮੈਂਟ ਉੱਠੀ ਹੈ, ਜਿਹੜੇ ਨੇ ਕਿਸਾਨਾਂ ਦੀ ਵੱਡੀ ਲੜਾਈ ਲੜ ਕੇ ਮਤਲਬ ਵਿਧਾਨ ਸਭਾ ਦੇ ਵਿੱਚ ਕਾਨੂੰਨ ਪਾਸ ਕਰਾ ਕੇ ਕੋਈ 16-17 ਲੱਖ ਏਕੜ ਜ਼ਮੀਨ 800-900 ਪਿੰਡਾਂ ਦੇ ਵਿੱਚੋਂ ਵੰਡੀ ਆ ਮਾਲਵੇ ਦੇ ਵਿੱਚ। ਜੇ ਸਾਡੇ ਬੰਦੇ ਡਾਂਗ ਲੈ ਕੇ ਵੀ ਲੜੇ ਤੇ ਜਦੋਂ ਰਾਜਨੀਤੀ ਆਈ ਤਾਂ ਰਾਜਨੀਤੀ ਦੇ ਵਿੱਚ ਵੀ ਉਹ ਇਲੈਕਸ਼ਨ ਲੜੇ, ਚਾਰ ਬੰਦੇ ਜਿੱਤੇ, ਚਾਰਾਂ ਨੇ ਵਿਧਾਨ ਸਭਾ ਦੇ ਵਿੱਚ ਕਾਨੂੰਨ ਬਣਾਉਣ ਦੇ ਲਈ ਮਜਬੂਰ ਕਰਤਾ ਸੀ, ਕਿਉਂਕਿ ਚਾਰਾਂ ਨਾਲ ਸਰਕਾਰ ਬਣਦੀ ਸੀ। ਤਾਂ ਉਹਦੇ ਲਈ ਬੇਨਤੀ ਕਰਦੇ ਵੀ ਅੱਜ ਵੀ ਨਿਰਾਸ਼ ਹੋਣ ਦੀ ਲੋੜ ਨਹੀਂ। ਸਾਡਾ ਬਹੁਤ ਕੁਰਬਾਨੀਆਂ ਭਰਾ ਇਤਿਹਾਸ ਆ, ਬਹੁਤ ਲੜਾਕਾ। ਅੱਜ ਵੀ ਜਦੋਂ ਅਸੀਂ ਇਹ ਇਜਲਾਸ ਕਰ ਰਹੇ ਹਾਂ, ਸ਼ਹੀਦੀ ਜੋੜ ਮੇਲਾ, ਛੋਟੇ ਛੋਟੇ ਬੱਚੇ ਨੀਹਾਂ 'ਚ ਚਿਣੇ ਗਏ ਸੀ ਤੇ ਪੂਰਾ ਸਾਡਾ ਜੇ ਰਵਿਦਾਸ ਤੋਂ ਲੈ ਕੇ ਦੇਖ ਲਈਏ, ਦਸੇ ਗੁਰੂਆਂ ਦਾ, ਬੰਦਾ ਸਿੰਘ ਬਹਾਦਰ ਤੋਂ ਲੈ ਕੇ ਕਰਤਾਰ ਸਿੰਘ ਸਰਾਭਾ, ਸ਼ਹੀਦ ਭਗਤ ਸਿੰਘ, ਨਕਸਲਬਾੜੀ ਲਹਿਰ ਦੇ ਸ਼ਹੀਦ, ਤਾਂ ਲਗਾਤਾਰ ਕੁਰਬਾਨੀਆਂ ਦਾ ਅੱਜ ਵੀ ਕਿਸਾਨੀ ਦੇ ਵਿੱਚ ਮਜ਼ਦੂਰਾਂ ਦੇ, ਮੁਲਾਜ਼ਮਾਂ ਦੇ ਲੀਡਰ ਜਿਹੜੇ ਸੜਕਾਂ ਦੇ ਉੱਤੇ ਲੜ ਰਹੇ ਨੇ। ਬਹੁਤ ਮਤਲਬ ਲੰਮਾ ਲੜਾਈ ਦਾ ਸਾਡਾ ਇਤਿਹਾਸ ਆ। ਤਾਂ ਰਾਜਨੀਤਿਕ ਤੌਰ ਤੇ ਵੀ ਸਿਆਣੇ ਹੋਈਏ। ਰਾਜਨੀਤੀ ਅਸੀਂ ਦੇਖਦੇ ਹਾਂ ਵੀ ਜਿਹੜਾ ਨੇ ਆਜ਼ਾਦੀ ਦੀ ਲੜਾਈ 'ਚ ਗਦਾਰੀਆਂ ਕੀਤੀਆਂ, ਅੰਗਰੇਜ਼ਾਂ ਤੋਂ ਪੈਨਸ਼ਨਾਂ ਲਈਆਂ, ਅੱਜ ਉਹ ਸੱਤਾ ਦੇ ਉੱਤੇ ਕਾਬਜ਼ ਨੇ। ਮੋਦੀ ਦਾ ਪਰਿਵਾਰ, ਇੱਕ ਚੀਚੀ ਤੇ ਉਂਗਲੀ ਤੇ ਖੂਨ ਨਹੀਂ ਲੱਗਿਆ ਇਹਨਾਂ ਦੇ। ਤੇ ਜਿਹੜਿਆਂ ਨੇ ਉਮਰ ਕੈਦਾਂ ਭੁਗਤੀਆਂ, ਕਾਲੇ ਪਾਣੀਆਂ 'ਚ ਸਿਰ ਨਹੀਂ ਨੀਵਾਂ ਕੀਤਾ ਤੇ ਉੱਭ ਪੈ ਗਏ ਉਹਨਾਂ ਦੇ, 8-8, 10-10 ਸਾਲ ਅੰਗਰੇਜ਼ਾਂ ਦੇ ਕਾਲੇ ਪਾਣੀ ਦੀਆਂ ਜੇਲ੍ਹਾਂ ਭੁਗਤ ਕੇ ਬਾਹਰ ਆਏ, 35-35 ਸਾਲ ਜੇਲ੍ਹਾਂ ਕੱਟੀਆਂ, ਅੱਜ ਉਹਨਾਂ ਦੇ ਵਾਰਸ ਸੜਕਾਂ ਤੇ ਨੇ। ਅੱਜ ਉਹ ਗਦਾਰੀਆਂ ਕਰਨ ਵਾਲੇ ਵੀਰ ਸਾਵਰਕਰ ਵਰਗੇ ਅੱਜ ਉਹ ਮਹਾਨ ਬਣਾਤੇ ਇਹਨਾਂ ਨੇ, ਜਿਹੜੇ ਮਤਲਬ 13-14 ਪੈਨਸ਼ਨਾਂ, 13-14 ਵਾਰ ਮਾਫੀ ਮੰਗੀ ਤੇ ਅੰਗਰੇਜ਼ਾਂ ਤੋਂ ਪੈਨਸ਼ਨ ਲੈਂਦਾ ਰਿਹਾ। ਇਹ ਗੱਲਾਂ ਲੋਕਾਂ 'ਚ ਲੈ ਕੇ ਜਾਣੀਆਂ ਪੈਣਗੀਆਂ, ਲੋਕਾਂ ਨੂੰ ਆਪਦੇ ਆਪ ਨਹੀਂ ਪਤਾ ਲੱਗਦਾ। ਉਹਦੇ ਲਈ ਬੇਨਤੀ ਕਰਦੇ ਹਾਂ ਵੀ ਅੱਜ ਜਿਹੜੀ ਨਵੀਂ ਟੀਮ ਚੁਣੀ ਜਾਣੀ ਹੈ, ਸਾਨੂੰ ਉਮੀਦ ਆ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਟੀਮ ਉਦੋਂ ਵੀ ਬਿਹਤਰ ਢੰਗ ਨਾਲ ਸ਼ਹਿਰ ਦੇ ਵਿੱਚ ਇੱਕ ਮਜ਼ਬੂਤ ਆਪਾਂ ਕਮਿਊਨਿਸਟ ਪਾਰਟੀ ਮਤਲਬ ਖੜ੍ਹੀ ਕਰੀਏ, ਜਿਹੜੀ ਮਜ਼ਦੂਰਾਂ ਦੀ, ਕਿਸਾਨਾਂ ਦੀ, ਮੁਲਾਜ਼ਮਾਂ ਦੀ, ਛੋਟੇ ਦੁਕਾਨਦਾਰਾਂ ਦੀ, ਰੇਹੜੀ ਵਾਲਿਆਂ ਦੀ ਮਤਲਬ ਅਗਵਾਈ ਕਰ ਸਕੇ, ਉਹਨਾਂ ਦੇ ਰਾਜਨੀਤਿਕ ਸਵਾਲ ਏਜੰਡੇ ਤੇ ਲਿਆ ਸਕੇ। ਇਹਨਾਂ ਸ਼ਬਦਾਂ ਦੇ ਨਾਲ ਮੈਂ ਜਿੰਨੇ ਸਾਡੇ ਸਾਥੀ ਆਏ ਨੇ, ਜਿਨ੍ਹਾਂ ਨੇ ਸਾਨੂੰ ਸਹਿਯੋਗ ਪਿਛਲੇ ਲੰਮੇ ਸਮੇਂ ਤੋਂ ਵੀ ਦਿੰਦੇ ਰਹੇ ਨੇ ਤੇ ਇਸ ਇਜਲਾਸ ਨੂੰ ਸਫਲ ਕਰਨ ਦੇ ਲਈ ਤੁਸੀਂ ਇਸ ਮੌਸਮ ਦੇ ਵਿੱਚ ਵੀ ਚੱਲ ਕੇ ਆਏ ਹੋ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਨ ਵਾਲੇ।